ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਅੱਜ ਬੱਤੀਆਂ ਵਾਲਾ ਚੌਂਕ ਦੇ ਵਿੱਚ ਅੰਗਹੀਨਾਂ ਵੱਲੋਂ ਧਰਨਾ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਕਿਹਾ ਕਿ Punjab ਦੀ ਸਰਕਾਰ ਜੋ ਹੈ ਬਹੁਤ ਨਿਕੰਮੀ ਸਾਬਤ ਹੋ ਰਹੀ ਹੈ, ਕਿਉਂਕਿ ਜੋ ਮੰਗਾਂ ਹੈਂਡੀਕੈਪਟ ਦੀਆਂ ਪੈਂਡਿੰਗ ਪਈਆਂ ਸਨ, ਉਹ ਮੰਗਾਂ ਹਜੇ ਤੱਕ ਪੂਰੀਆਂ ਜਿਹੜੀਆਂ ਨਹੀਂ ਕੀਤੀਆਂ ਗਈਆਂ। ਔਰ ਉਹਨਾਂ ਨੇ ਕਿਹਾ ਕਿ ਜੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, Punjab.
ਗਿਆ ਜੀ। ਇਹਨਾਂ ਨੇ ਥੱਕ ਹਾਰ ਕੇ ਸਾਰੀਆਂ ਸਰਕਾਰਾਂ ਨੂੰ ਦੇਖ ਕੇ ਬੜੀ ਉਮੀਦ ਨਾਲ ਮਾਨ ਸਰਕਾਰ ਚੁਣੀ ਸੀ, ਆਮ ਆਦਮੀ ਪਾਰਟੀ। ਸਰ, ਇਹ ਉਹੀ ਵੀਲ ਚੇਅਰ, ਉਹੀ ਟਰਾਈਸਾਈਕਲ, ਉਹੀ ਫੌੜੀਆਂ ਹੈ। ਇਹੀ ਟਰਾਈਸਾਈਕਲਾਂ ਦੇ ਮਾਨ ਸਰਕਾਰ ਦੇ ਅਸੀਂ ਆਮ ਆਦਮੀ ਪਾਰਟੀ ਦੇ ਝੰਡੇ ਫੜ ਕੇ ਹੱਥਾਂ 'ਚ ਇਹਨਾਂ ਤੇ ਬੰਨ੍ਹ ਕੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ। ਸਾਨੂੰ ਉਮੀਦ ਸੀ ਕਿ ਇੱਕ ਨਵਾਂ ਇਨਕਲਾਬ ਉੱਠਿਆ, ਬਹੁਤ ਟਾਈਮ ਬਾਅਦ ਆਸ ਬੱਝੀ ਸੀ Punjab ਨੂੰ, ਖਾਸ ਕਰਕੇ ਸਾਡੇ ਅਪਾਹਜ ਵਰਗ ਨੂੰ, ਕਿ ਇਹ ਸਾਡੇ ਲਈ ਕੁਛ ਨਾ ਕੁਛ ਕਰਨਗੇ। ਪਰ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਸੀ, ਜਦੋਂ ਅਸੀਂ ਇਦਾਂ ਕੋਈ ਧਰਨਾ ਪ੍ਰੋਟੈਸਟ ਕਰਦੇ ਸੀ ਤਾਂ ਉੱਥੇ ਸਾਡੀ ਸੁਣਵਾਈ ਹੋ ਜਾਂਦੀ ਸੀ। ਇਹ ਤਾਂ ਇੰਨੇ ਜ਼ਿਆਦਾ ਸਰ ਗਏ ਗੁਜ਼ਰੇ ਹੀ ਕਹਿ ਸਕਦਾ ਮੈਂ, ਇਹ ਤਾਂ ਇੱਥੇ ਧਰਨੇ ਪ੍ਰੋਟੈਸਟ ਦੇ ਵਿੱਚ ਆਉਣਾ ਤੇ ਸਾਡੀਆਂ ਸਮੱਸਿਆਵਾਂ ਜਾਣਨਾ ਵੀ ਜ਼ਰੂਰੀ ਨਹੀਂ ਸਮਝਦੇ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਆ, ਬਿਲਕੁਲ ਆਪਣੇ ਨਜ਼ਦੀਕ ਆ ਜੀ, ਤੁਹਾਨੂੰ ਹੀ ਪਤਾ ਹੋਊਗਾ ਜੀ, ਇੱਥੇ ਆਉਂਦੇ ਜਾਂਦੇ ਹੀ ਰਹਿੰਦੇ ਆ ਅਸ਼ੋਕਾ ਪਾਰਕ ਤੇ। ਅਸੀਂ ਉਹਨਾਂ ਨੂੰ ਘੱਟੋ ਘੱਟ ਪੰਦਰਾਂ ਸੋਲਾਂ ਮੰਗ ਪੱਤਰ ਦੇ ਚੁੱਕੇ ਆ ਜੀ। ਆਹੀ ਮੰਗਾਂ ਜਿਹੜੀਆਂ ਇਸ ਤੋਂ ਪਹਿਲਾਂ ਮੈਂ ਬੋਲ ਕੇ ਹਟਿਆ। ਸਪੀਕਰ ਮੌਜੂਦਾ ਨੇ, ਸਦਨ 'ਚ ਬੈਠਦੇ ਨੇ, ਉਹ ਮੰਗ ਪੱਤਰ ਚਾਹਣ ਤਾਂ ਉੱਥੇ ਉੱਥੇ ਚਰਚਾ ਹੋ ਸਕਦੀ ਹੈ ਡਿਸੇਬਲ ਵਰਗ ਲਈ। ਅਸੀਂ ਨਹੀਂ ਆਂਹਦੇ ਵੀ ਤੁਸੀਂ ਪਹਿਲਾਂ ਆਪਦੀ ਸਰਕਾਰ ਚਰਚਾ ਕਰੋ ਵੀ ਡਿਸੇਬਲ ਵਰਗ ਨੂੰ ਆਹ ਆਹ ਸਮੱਸਿਆਵਾਂ, ਸਰਕਾਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਹੱਲ ਕੱਢ ਸਕਦੀ ਹੈ। ਪਰ ਅਫਸੋਸ ਦੀ ਗੱਲ ਹੈ ਕਿ ਸਰਕਾਰ ਇੱਧਰ ਕੋਈ ਧਿਆਨ ਹੀ ਨਹੀਂ ਦੇਣਾ ਚਾਹੁੰਦੀ।
ਹੁਣ ਤੁਸੀਂ ਤੁਸੀਂ ਹੁਣ ਕੀ ਮੰਗ ਕਰਦੇ ਹੋ? ਅਗਲੀ ਰਣਨੀਤੀ ਕੀ ਆ? ਕੀ ਚਾਹੁੰਦੇ ਹੋ?
ਅਹ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਜੀ। ਅਸੀਂ ਡੀਸੀ ਲੈਵਲ ਤੇ, ਵਿਧਾਇਕ ਲੈਵਲ ਤੇ, ਐਮਪੀ ਲੈਵਲ ਤੇ ਮੰਗ ਪੱਤਰ ਦੇ ਚੁੱਕੇ, ਦੇ ਕੇ ਥੱਕ ਚੁੱਕੇ ਹਾਂ, ਨਿਰਾਸ਼ ਹੋ ਚੁੱਕੇ ਹਾਂ, ਨਿਰਾਸ਼ ਹੋ ਚੁੱਕੇ ਹਾਂ। ਅਸੀਂ ਇਸ ਪ੍ਰੋਟੈਸਟ ਦੇ ਵਿੱਚ ਇਸ ਸਮੇਂ ਐਲਾਨ ਕਰਦੇ ਹਾਂ, ਇੱਕ ਬੇਨਤੀ ਕਰਦੇ ਹਾਂ ਕਿ ਸਾਡੇ ਹੁਣ ਅਸੀਂ ਮੁੱਖ ਮੰਤਰੀ Punjab ਨਾਲ ਫੇਸ ਟੂ ਫੇਸ ਦਸ ਤੋਂ ਪੰਦਰਾਂ ਮਿੰਟ ਸਾਨੂੰ ਮਿਲਣ। ਅਸੀਂ ਪੰਜ ਦਸ ਜਿਹੜੇ ਸਾਡੇ ਪੰਜ ਭੈਣ ਭਰਾ ਪੜ੍ਹੇ ਲਿਖੇ ਆ, ਅਸੀਂ ਉਹਨਾਂ ਨਾਲ ਇੱਕ ਮੀਟਿੰਗ ਕਰਨੀ ਚਾਹੁੰਦੇ ਹਾਂ।
ਸਾਡੇ ਨਾ ਕਈ ਮੁੱਦਿਆਂ ਤੋਂ ਸਾਡੇ ਜਿਹੜੇ ਅ, ਅਪਾਹਿਜ ਭੈਣ ਭਰਾ ਉਹ ਵੀ ਨਾ ਵਾਕਫ ਹੈ।
ਪਹਿਲਾਂ ਨਾਂ ਦੱਸ ਦਿਓ ਆਪਣਾ।
ਮੈਂ Rajiv Sharma, Chairman, International Human Commission for Handicap.
ਕਿੱਥੇ ਰਹਿੰਦੇ ਹੋ?
Moga district.
Moga ਜੀ।
ਅੱਛਾ ਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਕਈ ਭੈਣ ਭਰਾ ਅੱਸੀ ਪਰਸੈਂਟ ਤੋਂ ਉੱਪਰ ਅਪਾਹਜ ਹੈ। ਉਹ ਕਈ ਵਾਰ ਅਸਮਰਥ ਇੰਨੇ ਆ ਵੀ ਕੰਮ ਕਰਨਾ ਵੀ ਉਹਨਾਂ ਨੂੰ ਔਖਾ ਹੈ, ਆਉਣਾ ਜਾਣਾ, ਕਿਰਾਏ ਲਾਉਣਾ।
ਉਹਨਾਂ ਦੇ ਬੱਚਿਆਂ ਲਈ ਵੀ ਕੁਝ ਸੋਚਣਾ ਚਾਹੀਦਾ ਹੈ, ਜਿਹੜੇ ਅੱਸੀ ਪਰਸੈਂਟ ਤੋਂ ਉੱਪਰ ਜਿਹੜੇ ਬਿਮਾਰੀਆਂ ਦੇ ਸ਼ਿਕਾਰ ਹੋ ਚੁੱਕੇ ਆ ਜਾਂ ਉਹਨਾਂ ਨੂੰ ਘਰੇਲੂ ਹਾਲਾਤਾਂ ਕਰਕੇ ਨਕਾਰੇ ਗਏ ਆ। ਦੂਜੀ ਸਾਡੀ ਸਭ ਤੋਂ ਵੱਡੀ ਮੰਗ ਹੈ ਕਿ ਸਾਡੇ ਜਿਹੜੇ ਬਹੁਤ ਥੋੜੀ Punjab ਦੀ ਪੈਨਸ਼ਨ ਹੈ, ਜਿਹੜੇ ਅਪਾਹਿਜ ਹੈ, ਸਾਨੂੰ ਦੇਖੋ ਅਸੀਂ ਚਾਰ ਤਾਂ ਕਮਾ ਲੈਂਦੇ ਹਾਂ, ਠੀਕ ਹੈ, ਲੇਕਿਨ ਅਸੀਂ ਇਹਨਾਂ ਦੇ ਪਿੱਛੇ ਵਿਚਾਰਿਆਂ ਦੇ ਆਏ ਆ ਵੀ ਇਹ ਘਰਾਂ 'ਚ ਇੰਨੇ ਮਜਬੂਰ ਬੈਠੇ ਆ, ਪੰਦਰਾਂ ਸੋਲਾਂ ਸੌ ਨਾਲ ਕੋਈ ਗੁਜ਼ਾਰਾ ਨਹੀਂ, ਘਰ ਦੇ ਵੀ ਬਹੁਤ ਸਮਝਦੇ ਆ, ਭੈਣ ਭਰਾ ਕੋਈ ਭਰਜਾਈ ਨਹੀਂ ਪੁੱਛਦੀ, ਕਈਆਂ ਦੇ ਵਿਆਹ ਵੀ ਨਹੀਂ ਹੋਏ ਤੇ ਕਈ ਤਾਂ ਜਮਾਂ ਹੀ ਨਕਾਰੇ ਆ ਤੇ ਕਈਆਂ ਨੂੰ ਕੋਈ ਪਿੰਡ ਵਾਲਾ ਵੀ ਬੁਲਾ ਕੇ ਰਾਜੀ ਨਹੀਂ, ਅਗਲਾ ਕਹਿੰਦਾ ਐਵੇਂ ਕੋਈ ਸਵਾਲ ਇਕੱਠਾ ਕਰ ਦੂਗਾ। ਸੋ ਇਹਨਾਂ ਗਰੀਬ ਪਿਛੜੇ ਅਪਾਹਜ ਜਿਹੜੇ ਅੱਸੀ ਪਰਸੈਂਟ ਤੋਂ ਉੱਪਰ ਹੈ, ਇਹਨਾਂ ਦੀ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਸੋਚਣਾ ਚਾਹੀਦਾ। ਦੂਜੀ ਸਰਕਾਰ ਨੂੰ ਜਿਹੜੀ ਪੈਨਸ਼ਨ ਹੈ ਉਹ ਘੱਟੋ ਘੱਟ ਜੇ ਦਿੱਲੀ ਦੇ ਅਕੋਰਡਿੰਗ ਨਹੀਂ ਕਰ ਸਕਦੇ, ਉਹ ਕਹਿੰਦੇ ਸਾਡੀ ਦਿੱਲੀ ਵਾਲੀ ਸਰਕਾਰ ਹੈ ਵੀ ਘੱਟੋ ਘੱਟ ਉਹਦੀ ਰੀਸ ਤਾਂ ਕਰਨ, ਘੱਟੋ ਘੱਟ ਚਾਰ ਹਜ਼ਾਰ ਤਾਂ ਕਰਨ। ਅਸੀਂ ਪੰਜ ਨਹੀਂ ਕਹਿੰਦੇ, ਚਾਰ ਹੀ ਕਹਿੰਦੇ ਅਸੀਂ, ਚਾਰ ਤਾਂ ਅੱਜ ਹੀ ਕਰਦੇ ਨੇ ਭਲਾਂ ਦੀ, ਇਹ ਇਹਨਾਂ ਦੀ ਕੋਈ ਵੱਡੀ ਗੱਲ ਨਹੀਂ। ਅਸੀਂ ਸੰਧਵਾਂ ਜੀ ਦੇ ਪਿੰਡ ਆ ਕੇ ਗੱਲ ਕਰਦੇ ਆ। ਮੇਰਾ ਪਿੰਡ ਸਮਾਲਸਰ ਹੈ ਤੇ ਸੰਧਵਾਂ ਜੀ ਨਾਲ ਬਾਬਾ ਜੀ ਮਿਲਦੇ ਵਰਤਦੇ ਰਹਿੰਦੇ ਸੀ, ਸਾਨੂੰ ਪਤਾ ਉਹ ਦਿਲੋਂ ਬਹੁਤ ਚੰਗੇ ਬੰਦੇ ਆ ਤੇ ਸਾਡੀ ਸੁਣਵਾਈ ਵੀ ਕਰਨਗੇ। ਤੇ ਭਗਵੰਤ ਮਾਨ ਜੀ ਵੀ ਬਹੁਤ ਚੰਗੇ ਦਿਲ ਦੇ ਇਨਸਾਨ ਹੈ, ਉਹ ਹਮਦਰਦੀ ਵੀ ਕਰਦੇ ਆ, ਪਰ ਉਹਨਾਂ ਦੇ ਕੰਨਾਂ 'ਚ ਆਵਾਜ਼ ਨਹੀਂ ਪਹੁੰਚ ਰਹੀ। ਤਾਂ ਉਹ ਅੱਜ ਵੇਖੋ ਕੋਈ ਚੰਗੇ ਭਲੇ ਉੱਠ ਕੇ ਆਪਦੇ ਘਰੋਂ ਨਹੀਂ ਆਉਂਦੇਗੇ, ਉਹਨਾਂ ਨੂੰ ਆਉਣਾ ਬੱਸਾਂ 'ਤੇ ਜਾਣਾ ਔਖਾ ਲੱਗਦਾ। ਇੱਧਰ ਵੇਖੋ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਕਿਵੇਂ ਬਾਅਦ ਔਰਤਾਂ ਬੈਠੀਆਂ, ਕਿਵੇਂ ਸਾਡੀਆਂ ਭੈਣਾਂ ਬੈਠੀਆਂ, ਕਿਵੇਂ ਵੀਰ ਵਿਚਾਰੇ ਤੇਲ ਪਵਾ ਕੇ ਪਤਾ ਨਹੀਂ ਕਿੰਨੇ ਔਖੇ ਹੋ ਕੇ ਪਹੁੰਚੇ ਆ। ਉਹ ਘੱਟੋ ਘੱਟ ਇਹਨਾਂ ਦੇ ਤਾਂ ਤਰਸ ਕਰਨ। ਆਪਦੇ ਪੈਰਾਂ ਤੇ ਖੜਾ, ਪਰ ਮੈਂ ਇਹ ਚੀਜ਼ ਨੂੰ ਮਹਿਸੂਸ ਕਰ ਚੁੱਕਿਆ ਆਪਦੀ ਜ਼ਿੰਦਗੀ 'ਚ ਵੀ ਸਾਡੇ ਆਪਦੇ ਵੀ ਸਾਨੂੰ ਛੱਡ ਜਾਂਦੇ ਆ, ਪਰ ਉਹ ਵੀ ਸਾਨੂੰ ਆਪਦਾ ਬੋਝ ਸਮਝਦੇ ਆ। ਅਸੀਂ ਸਰਕਾਰ ਤੋਂ ਹੀ ਅੱਜ ਆਪਦਾ ਸਮਝਦੇ ਆ ਤੇ ਇਹਨਾਂ ਤੋਂ ਆਪਦੀ ਉਮੀਦ ਲਾਉਣੇ ਆ। ਜੇ ਸਰਕਾਰ ਨੇ ਸਾਡਾ ਨਾ ਸੋਚਿਆ, ਫਿਰ ਅਸੀਂ ਸਮਝਾਂਗੇ ਜਿਵੇਂ ਸਾਨੂੰ ਬਾਕੀ ਛੱਡ ਕੇ ਇਹਨਾਂ ਨੇ ਵੀ ਛੱਡਤਾ, ਫਿਰ ਅਸੀਂ ਆਪਦੇ ਨਵੇਂ ਬੰਦੇ ਲੱਭਾਂਗੇ ਜਿਹੜੇ ਸਾਡੇ ਨਾਲ ਕੋਈ ਹਮਦਰਦੀ ਕਰਨਗੇ। ਧੰਨਵਾਦ।
ਅੰਗਹੀਣ ਯੂਨੀਅਨ, Punjab ਸਰਕਾਰ, Punjab ਸਰਕਾਰ, Punjab ਸਰਕਾਰ, ਸਾਡੇ ਹੱਕ, ਸਾਡੇ ਹੱਕ, ਪੈਨਸ਼ਨ ਕਰੋ ਪੰਜ ਹਜ਼ਾਰ, ਪੜ੍ਹਿਆ ਲਿਖਿਆ ਨੂੰ ਦਿਓ ਰੁਜ਼ਗਾਰ। ਪੈਨਸ਼ਨ ਕਰੋ ਪੰਜ ਹਜ਼ਾਰ, ਪੜ੍ਹਿਆ ਲਿਖਿਆ ਨੂੰ ਦਿਓ ਰੁਜ਼ਗਾਰ। Punjab ਸਰਕਾਰ, Punjab ਸਰਕਾਰ, ਭਗਵੰਤ ਮਾਨ ਮੁਰਦਾਬਾਦ। ਵਾਹਿਗੁਰੂ ਜੀ ਕਾ ਪੈਨਸ਼ਨ ਦੀ ਸਭ ਨੂੰ ਬੰਦ ਕਰੋ। Punjab ਸਰਕਾਰ, Punjab ਸਰਕਾਰ, ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਮੇਰਾ ਨਾਮ ਕ੍ਰਿਸ਼ਨਾ ਰਾਣੀ ਹੈ, ਮੈਂ ਨਿਹਾਲ ਸਿੰਘ ਵਾਲਾ ਇਕਾਈ ਦੀ ਪ੍ਰਧਾਨ ਆ ਜ਼ਿਲ੍ਹਾ ਮੋਗਾ ਦੀ ਜੀ। ਕਿਉਂਕਿ ਅਸੀਂ ਜ਼ਿਆਦਾਤਰ ਅ- ਅੰਗਹੀਣ ਲੋਕਾਂ ਲਈ ਕੰਮ ਕਰ ਰਹੇ ਹਾਂ। ਸਾਨੂੰ ਇਹ ਵੀ ਸਾਡੇ ਅੰਗਹੀਣ ਲੋਕਾਂ ਦੀ ਆਵਾਜ਼ ਬੁਲੰਦ ਹੋਵੇ, ਪਰ ਉਹ ਉੱਥੇ ਦੇ ਉੱਥੇ ਦਬੇ ਪਏ ਆ, ਕਿਉਂਕਿ ਜਦੋਂ ਤੱਕ ਇਹ ਲੋਕ ਲੈਂਕੋ ਕੰਪਨੀ ਹੈ, ਇੱਕ ਲੈਂਕੋ ਕੰਪਨੀ ਹੈਗੀ ਜਿਹੜੀ ਅੰਗਹੀਣ ਲੋਕਾਂ ਦੀ ਸਹੀ ਹੈਲਪ ਕਰ ਰਹੀ ਆ, ਕਿਉਂਕਿ ਇਹ ਡੀਸੀ ਦਫ਼ਤਰ ਵਾਲੇ ਜਾਂ ਡੀਐਸਓ ਮਤਲਬ ਕੁਛ ਵੀ ਜਿਹੜੇ ਬੰਦੇ ਇਹਦੇ ਵਿੱਚ ਸਰਕਾਰੀ ਅਦਾਰੇ ਵਾਲੇ ਆ, ਔਰ ਇਹ ਜਦੋਂ ਸਮਾਨ ਦਿੰਦੇ ਹੈਗੇ, ਕਹਿੰਦੇ ਵੀ ਤੁਸੀਂ ਰੈੱਡ ਕਰਾਸ ਚੋਂ ਲੈ ਜਾਓ, ਕਿਉਂਕਿ ਉੱਥੇ ਵੀ ਹੈਂਡੀਕੈਪਡ ਬੰਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਅੱਸੀ ਪਰਸੈਂਟ ਮੰਗਦੇ ਆ, ਕਿਉਂਕਿ ਹਰ ਇੱਕ ਬੰਦਾ ਜੋ ਕਿ ਐਕਸੀਡੈਂਟ ਵਿੱਚ ਵੀ ਅਪਾਹਜ ਹੋ ਸਕਦਾ। ਸਿਰਫ ਇਹਨਾਂ ਨੂੰ ਇਹ ਹੈ ਕਿ ਵੀਹ ਪਰਸੈਂਟ ਵਾਲਾ ਬੰਦਾ ਅਸੀਂ ਜਾਂ ਚਾਲੀ ਵਾਲਾ ਅਸੀਂ ਹੈਂਡੀਕੈਪਡ ਨਹੀਂ ਮੰਨਦੇ।
ਕਿਉਂਕਿ ਸਾਡੀ ਸਰਕਾਰ ਭਗਵੰਤ ਮਾਨ ਬ- ਅ- ਸਾਹਿਬ ਅੱਗੇ ਇਹੀ ਅਰਦਾਸ ਆ, ਕਿਉਂਕਿ ਸਾਨੂੰ ਐ ਵੀ ਸਾਡਾ ਕੰਮ ਜਿਹੜਾ ਅੰਗਹੀਣ ਬੰਦੇ ਦਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ, ਕਿਉਂਕਿ ਸਾਡੇ ਬੰਦਿਆਂ ਨੂੰ ਖੱਜਲ ਖੁਆਰੀ ਨਾ ਹੋਵੇ। Thank you sir.
ਤੁਹਾਨੂੰ ਕਿਹੜੀ ਸਰਕਾਰ ਠੀਕ ਲੱਗਦੀ ਹੈ? ਕਿਹਨੇ ਤੁਹਾਡੇ ਹੱਕ 'ਚ ਕੁਝ ਕੀਤਾ?
ਸਰ, ਫਿਲਹਾਲ ਤਾਂ ਸਾਨੂੰ ਕੋਈ ਵੀ ਸਰਕਾਰ ਨਹੀਂ ਲੱਗ ਰਹੀ, ਕਿਉਂਕਿ ਸਾਨੂੰ ਸਰਕਾਰ ਤੇ ਇੱਕ ਛੋਟੀ ਜਿਹੀ ਉਮੀਦ ਸੀ, ਕਿਉਂਕਿ ਭਗਵੰਤ ਮਾਨ ਵਾਲੀ ਸਰਕਾਰ ਜੋ ਕਹਿੰਦੇ ਸੀ ਵੀ ਆਮ ਆਦਮੀ ਇੱਕ ਨਾਰਮਲ ਲੋਕਾਂ ਲਈ ਸਰਕਾਰ ਸੀ, ਪਰ ਸਾਨੂੰ ਇਸ ਤੋਂ ਵੀ ਕੋਈ ਨਹੀਂ, ਇਹਨਾਂ ਨੇ ਵੀ ਸਾਡੀਆਂ ਉਮੀਦਾਂ ਤੇ ਸਾਰਾ ਪਾਣੀ ਫੇਰਤਾ।
ਹਾਂਜੀ ਲਿਆਓ।
ਹਾਂਜੀ।